ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਅੰਬ ਦੀ ਮਿੱਠੀ ਚਟਨੀ। ਉਹਦੇ ਲਈ ਲਵਾਂਗੇ ਆਪਾਂ ਦੋ ਅੰਬ। ਹੁਣ ਇਹਨਾਂ ਨੂੰ ਆਪਾਂ ਕਰਾਂਗੇ ਕੱਦੂਕਸ। ਇੰਨੇ ਕੁ ਰੱਖਣੇ ਆ ਇਹ ਮੋਟੇ। ਹਾਂਜੀ, ਹੁਣ ਆਪਾਂ ਅੰਬ ਕੱਦੂਕਸ਼ ਕਰ ਲਏ ਆ। ਹੁਣ ਇਸ ਤੋਂ ਬਾਅਦ ਆਪਾਂ ਲਏ ਸੱਤ ਤਰ੍ਹਾਂ ਦੇ ਮਸਾਲੇ, ਜਿਹ 'ਚ ਲਈ ਆਪਾਂ ਹਿੰਗ ਥੋੜੀ ਜੀ, ਕਲੌਂਜੀ ਲਈ ਆ, ਮੇਥੀ ਦਾਣਾ ਲਿਆ, ਕਾਲੀਆਂ ਮਿਰਚਾਂ ਲਈਆਂ, ਜੀਰਾ ਲਿਆ ਆਪਾਂ, ਤੇ ਆਪਾਂ ਥੋੜੀ ਸੌਂਫ ਲਈ ਆ, ਥੋੜੀ ਰਾਈ ਲਈ ਆ। ਹੁਣ ਆਪਾਂ ਗੈਸ ਨੂੰ ਔਨ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਸਰਸੋਂ ਦਾ ਤੇਲ। ਹਾਂਜੀ, ਹੁਣ ਆਪਾਂ ਤੇਲ ਨੂੰ ਕਰਾਂਗੇ ਇੱਕ ਤੋਂ ਦੋ ਮਿੰਟ ਲਈ ਗਰਮ, ਤੇ ਆਪਣਾ ਤੇਲ ਹੋ ਚੁੱਕਾ ਗਰਮ। ਸਾਰੇ ਮਸਾਲੇ ਲੈ ਲਏ ਆ। ਗੈਸ ਬਿਲਕੁਲ ਲੋ ਫਲੇਮ ਤੇ ਕਰਾਂਗੇ। ਹੁਣ ਇਹਦੇ 'ਚ ਆਪਾਂ ਪਾਵਾਂਗੇ ਅੰਬ। ਹੁਣ ਆਪਾਂ ਇਹਨੂੰ ਹਿਲਾਵਾਂਗੇ ਤਾਂ ਕਿ ਮਸਾਲਾ ਸਾਰੇ ਅੰਬਾਂ ਦੇ ਉੱਪਰ ਲੱਗ ਜੇ ਆਪਣਾ। ਹੁਣ ਆਪਾਂ ਇਹਨੂੰ ਹਲਕੀ ਹਲਕੀ ਅੱਗ ਦੇ ਉੱਪਰ ਭੁੰਨਾਂਗੇ ਚੰਗੀ ਤਰ੍ਹਾਂ, ਜੋ ਥੋੜਾ ਜਿਹਾ ਬਰਾਊਨ ਹੋ ਜਾਣਗੇ। ਇਸ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਸ਼ੂਗਰ। ਹਾਂਜੀ, ਆਪਣਾ ਥੋੜਾ ਜਿਹਾ ਬਰਾਊਨ ਹੋ ਚੁੱਕਾ ਅੰਬ, ਤੇ ਹੁਣ ਆਪਾਂ ਲਈ ਆ ਖੰਡ ਇਹਦੇ ਲਈ। ਅਬ ਮੈਂ ਲਈ ਆ ਸੌ ਤੋਂ ਡੇਢ ਸੌ ਗ੍ਰਾਮ, ਤੁਸੀਂ ਆਪਣੇ ਅਕੋਰਡਿੰਗ ਵੀ ਲੈ ਸਕਦੇ ਹੋ ਜਿੰਨਾ ਕਿ ਤੁਹਾਨੂੰ ਮਿੱਠਾ ਚਾਹੀਦਾਗਾ। ਹੁਣ ਆਪਾਂ ਇਹਨੂੰ ਪਾਵਾਂਗੇ ਅੰਬਾਂ ਦੇ ਵਿੱਚ। ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਭੁੰਨਾਂਗੇ ਥੋੜੀ ਦੇਰ ਲਈ ਥੋੜਾ ਜਿਹਾ, ਤਾਂ ਕਿ ਥੋੜੀ ਮੈਲਟ ਹੋ ਜਾਏ। ਇਸ ਤੋਂ ਬਾਅਦ ਆਪਾਂ ਪਾਣੀ ਲਵਾਂਗੇ ਇਹਦੇ 'ਚ। ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਗਾ ਪਹਿਲਾਂ। ਆਪਾਂ ਡੇਢ ਕੁ ਗਲਾਸ ਤੱਕ ਪਾਣੀ ਲੈ ਲੈਣਾ ਗਾ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਥੋੜਾ ਜਿਹਾ ਪਿੰਕ ਸਾਲਟ। ਤੁਸੀਂ ਵਾਈਟ ਸਾਲਟ ਵੀ ਪਾ ਸਕਦੇ ਹੋ, ਨਮਕ। ਆਪਾਂ ਅੱਧੇ ਚਮਚ ਤੋਂ ਘੱਟ ਨਮਕ ਪਾਉਣਾ ਗਾ ਹੁਣ ਆਪਾਂ ਇਹਦੇ ਵਿੱਚ। ਜੀ ਹੁਣ ਆਪਾਂ ਥੋੜੀ ਜਿਹੀ ਕਸ਼ਮੀਰੀ ਲਾਲ ਮਿਰਚ ਲਵਾਂਗੇ, ਥੋੜੇ ਇਹਦੇ ਨਾਲ ਕਲਰ ਵੀ ਆ ਜਾਊਗਾ ਆਪਣਾ। ਹੁਣ ਆਪਾਂ ਗੈਸ ਨੂੰ ਤੇਜ਼ ਕਰ ਲਾਂਗੇ। ਹੁਣ ਆਪਾਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਈ ਭੁੰਨਾਂਗੇ। ਹਾਂਜੀ, ਆਪਣੀ ਚਟਨੀ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਇਹਨੂੰ ਪਰੌਂਠਿਆਂ ਦੇ ਨਾਲ ਵੀ ਤੇ ਰੋਟੀ ਦੇ ਨਾਲ ਵੀ ਖਾ ਸਕਦੇ ਹੋ।